SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਲੁਧਿਆਣੇ ਵਾਲੇ ਟੋਲ ਪਲਾਜ਼ੇ ਦੀ। ਕਿਸਾਨਾਂ ਦਾ ਧਰਨਾ ਹਾਲੇ ਵੀ ਜਾਰੀ ਹੈ ਉੱਥੇ।
ਬਿਲਕੁਲ ਜੀ ਬਿਲਕੁਲ, ਜਿਹੜੇ ਕਿਸਾਨ ਨੇ ਉਹ ਅੱਜ ਚੌਥੇ ਦਿਨ ਵੀ ਉਸ ਟੋਲ ਪਲਾਜ਼ੇ ਦੇ ਉੱਤੇ ਬੈਠੇ ਆ। ਕੱਲ 3 ਦਿਨ ਪੂਰੇ ਹੋ ਗਏ ਆ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਬੁੱਧਵਾਰ ਨੂੰ, ਤੇ ਅੱਜ ਚੌਥਾ ਦਿਨ ਆ। ਐਤਵਾਰ ਤੋਂ ਬੈਠੇ ਆ, ਐਤ, ਸੋਮ, ਮੰਗਲ ਤੇ ਬੁੱਧ, ਤੇ ਚੌਥੇ ਦਿਨ ਵੀ ਅੱਜ ਕਿਸਾਨ ਉੱਥੇ ਬੈਠੇ ਆ। ਇਹ ਲੁਧਿਆਣੇ ਵਾਲਾ ਲਾਡੋਵਾਲ ਵਾਲਾ ਟੋਲ ਪਲਾਜ਼ਾ ਬੰਦ ਆ ਤੇ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਭਾਵੇਂ ਸਾਨੂੰ ਮਹੀਨਾ ਬਹਿਣਾ ਪੈ ਜੇ ਤੇ ਭਾਵੇਂ 4 ਮਹੀਨੇ ਬਹਿਣਾ ਪੈ ਜੇ, ਜਿੰਨੀ ਦੇਰ ਤੱਕ ਇਸ ਟੋਲ ਪਲਾਜ਼ਾ ਦੇ ਪ੍ਰਬੰਧਕਾਂ ਦੇ ਵੱਲੋਂ ਪਹਿਲਾਂ ਵਾਲਾ ਰੇਟ ਲਾਗੂ ਨਹੀਂ ਕੀਤਾ ਜਾਂਦਾ, ਵਧਾਏ ਹੋਏ ਭਾਅ ਨਹੀਂ ਘਟਾਏ ਜਾਂਦੇ, ਉਨੀ ਦੇਰ ਤੱਕ ਅਸੀਂ ਇੱਥੋਂ ਉੱਠਣਾ ਨਹੀਂ। 4 ਦਿਨਾਂ ਤੋਂ ਇਸ ਟੋਲ ਪਲਾਜ਼ੇ ਦੇ ਉੱਤੇ ਇੱਕ ਪੈਸੇ ਦੀ ਵੀ ਕੋਈ ਪਰਚੀ ਨਹੀਂ ਲੱਗ ਰਹੀ। ਹੁਣ ਤੱਕ ਇੱਥੇ ਲਗਭਗ 3 ਕਰੋੜ ਰੁਪਈਆ, 3 ਕਰੋੜ ਰੁਪਈਏ ਤੋਂ ਵੱਧ ਵੀ ਲੋਕਾਂ ਦੇ ਬਚੇ ਆ। ਸੋ ਲੋਕ ਆ ਜਿਹੜੇ ਉੱਥੋਂ ਜਾ ਆ ਰਹੇ ਮੁਫਤ ਦੇ ਵਿੱਚ, ਕਿਸਾਨ ਉੱਥੇ ਬੈਠੇ ਹੋਏ ਆ। ਕਿਸਾਨਾਂ ਨੇ ਇਹ ਗੱਲ ਕਹੀ ਹੈ ਕਿ ਬਾਕੀ ਲੋਕ ਵੀ ਆ ਕੇ ਇੱਥੇ ਬੈਠਣ, ਬਾਕੀ ਲੋਕ ਵੀ ਸਹਿਯੋਗ ਦੇਣ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਾਨੂੰ ਲੱਗਦਾ ਵੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਹੋ ਸਕਦਾ ਸੂਬੇ ਦੀ ਸਰਕਾਰ ਸਾਡੇ ਉੱਤੇ ਅੱਤਿਆਚਾਰ ਕਰੇ, ਹੋ ਸਕਦਾ ਸਾਡੇ ਤੇ ਲਾਠੀ ਚਾਰਜ ਕਰੇ, ਪਰ ਕਿਉਂਕਿ ਇਹ ਧੱਕੇ ਦੇ ਖਿਲਾਫ ਅਸੀਂ ਬੈਠੇ ਹਾਂ ਤੇ ਅਸੀਂ ਇੱਥੋਂ ਉੱਠਣ ਵਾਲਿਆਂ ਦੇ ਵਿੱਚੋਂ ਨਹੀਂ ਆ। ਉਹਨਾਂ ਨੇ ਦੋ ਟੁੱਕ ਗੱਲ ਕਹੀ ਹੈ ਵੀ ਸੂਬੇ ਦੀ ਸਰਕਾਰ ਜਿਹਨੇ ਜੋ ਕਰਨਾ ਕਰ ਲਵੇ, ਕੇਂਦਰ ਦੀ ਸਰਕਾਰ ਨੇ ਜੋ ਕਰਨਾ ਕਰ ਲਵੇ, ਪਰ ਅਸੀਂ ਤਾਂ ਧੱਕੇ ਦੇ ਖਿਲਾਫ ਬੈਠੇ ਹਾਂ। ਇਹ ਕਿਹੜਾ ਸੜਕ ਦੇ ਉੱਤੇ ਚਾਂਦੀ ਵਿਛਾਈ ਹੈ, ਕੋਈ ਸੋਨੇ ਦੀਆਂ ਸੜਕਾਂ ਹੋਣ। ਉਹ ਕਹਿੰਦੇ ਵੀ ਜਦੋਂ ਜ਼ਿਆਦਤੀ ਹੋ ਰਹੀ ਹੈ ਤੇ ਫਿਰ ਅਸੀਂ ਜ਼ਿਆਦਤੀ ਦੇ ਖਿਲਾਫ ਆਵਾਜ਼ ਕਿਉਂ ਨਾ ਚੁੱਕੀਏ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਧੱਕਾ ਕੀਤਾ ਜਾ ਰਿਹਾ, ਵੀ ਸਿਰਫ ਤੇ ਸਿਰਫ ਡਾਕੂ ਬਣ ਕੇ ਇੱਥੇ ਬੈਠੇ ਆ, ਇਹਦੇ ਖਿਲਾਫ ਅਸੀਂ ਇਸ ਵੇਲੇ ਬੈਠੇ ਆ। ਸਰਕਾਰ ਨੇ, ਪੁਲਿਸ ਨੇ ਜੋ ਆਪਦੀ ਕਾਰਵਾਈ ਕਰਨੀ ਕਰ ਲਵੇ, ਪਰ ਅਸੀਂ ਓਨਾ ਚਿਰ ਇੱਥੋਂ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਇਸ ਟੋਲ ਪਲਾਜ਼ੇ ਦੇ ਵਧਾਏ ਗਏ ਰੇਟ ਘਟਾਏ ਨਹੀਂ ਜਾਂਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਗੱਲ ਕਰਦੇ ਹਾਂ ਜੀ ਚਰਨਜੀਤ ਸਿੰਘ ਬਰਾੜ ਹੋਰਾਂ ਦੀ। ਇਹ ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਉਹਨਾਂ ਦੀਆਂ ਜਿਹੜੀਆਂ ਖਬਰਾਂ ਨੇ, ਉਹਨਾਂ ਦੇ ਬਿਆਨ ਨੇ, ਉਹ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ ਔਰ ਜਿਹੜੇ ਉਹਨਾਂ ਨੇ ਖੁਲਾਸੇ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ 'ਚ, ਉਹਨੇ ਅਕਾਲੀਆਂ ਦੇ ਹੋਸ਼ ਉਡਾ ਦਿੱਤੇ ਨੇ ਜੀ ਪੂਰੀ ਤਰ੍ਹਾਂ ਦੇ ਨਾਲ।
ਹਾਂ ਬਿਲਕੁਲ ਜੀ ਬਿਲਕੁਲ, ਗੱਲ ਇਹ ਅਸਲ ਦੇ ਵਿੱਚ ਕਿ ਜਿਹੜੇ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਆ ਉਹ ਬੜੇ ਮਹੱਤਵਪੂਰਨ ਆ। ਜਿਹੜੇ ਉਹ ਖੁਲਾਸੇ ਕੀਤੇ ਗਏ ਆ ਉਹ ਛੋਟੇ ਨਹੀਂ ਆ, ਕਿਉਂਕਿ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਤਿਆਰੀ ਕਰ ਰਿਹਾ ਸੀ ਅਕਾਲੀ ਦਲ ਵੀ ਇਹ ਲੀਹ ਪਾੜ ਕੇ ਚੱਲਦੇ ਆ, ਕਿਉਂਕਿ ਵੱਡੀਆਂ ਪਾਰਟੀਆਂ ਦੇ ਵਿੱਚ ਇਹ ਹੁੰਦਾ ਵੀ ਅੱਛਾ ਹੁਣ ਸਾਨੂੰ ਇਹ ਸਮਝਾਊਗਾ, ਕਈ ਵੱਡੇ ਅਦਾਰਿਆਂ ਦੇ ਵਿੱਚ ਵੀ ਹੁੰਦਾ ਵੀ ਅੱਛਾ ਹੁਣ ਸਾਨੂੰ ਇਹ ਮੱਤਾਂ ਦੇਊਗਾ, ਹੁਣ ਸਾਨੂੰ ਇਹ ਸਮਝਾਊਗਾ ਵੀ ਕੀ ਕਰਨਾ ਚਾਹੀਦਾ ਤੇ ਕੀ ਨਹੀਂ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਜਿਹੜੀ ਗੱਲ ਕਹਿਣੀ ਸੀ ਉਹ ਕਹਿਤੀ ਹੈ ਤੇ ਮੈਂ ਪਾਰਟੀ ਦੀ ਬਿਹਤਰੀ ਵਾਸਤੇ ਗੱਲ ਕਹੀ ਹੈ, ਇਹਦੇ ਵਿੱਚ ਮੇਰਾ ਕੋਈ ਨਿੱਜੀ ਤੌਰ ਤੇ ਤਾਂ ਫਾਇਦਾ ਹੈ ਨਹੀਂਗਾ।
ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਮੈਨੂੰ ਲੱਗਦਾ ਜੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਭੱਜ ਟੁੱਟ ਹੋਊਗੀ। ਮੈਨੂੰ ਲੱਗਦਾ ਜੀ ਅਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕੁਝ ਨਾ ਕੁਝ ਹੋਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਜਿਹੜੇ ਸੀਨੀਅਰ ਲੋਕ ਆ ਅਕਾਲੀ ਦਲ ਦੇ, ਉਹ ਸਾਰੇ ਦੇ ਸਾਰੇ ਹੀ ਇਸ ਵੇਲੇ ਪਾਰਟੀ ਦੇ ਵਿੱਚੋਂ ਕੱਢੇ ਜਾ ਰਹੇ ਜਾਂ ਉਹ ਪਾਰਟੀ ਨੂੰ ਛੱਡ ਰਹੇ ਆ। ਉਹ ਪਾਰਟੀ ਦੇ ਆਗੂਆਂ ਨੂੰ ਸਮਝਾਉਣੀ ਵੀ ਦੇ ਰਹੇ ਆ ਕਿ ਤੁਹਾਨੂੰ ਇਉਂ ਨਹੀਂ ਇਉਂ ਚੱਲਣਾ ਚਾਹੀਦਾ। ਅਸਲ ਦੇ ਵਿੱਚ ਚਰਨਜੀਤ ਸਿੰਘ ਬਰਾੜ ਸੁਖਬੀਰ ਸਿੰਘ ਬਾਦਲ ਦੇ ਪੋਲੀਟੀਕਲ OSD ਤੇ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਇੱਕ ਚਿੱਠੀ ਲਿਖੀ ਗਈ ਸੀ ਜਿਹੜੀ ਕਿ ਮੀਡੀਆ 'ਚ ਵਾਇਰਲ ਹੋਈ ਹੈ। ਇਸ ਚਿੱਠੀ ਦੇ ਵਿੱਚ ਉਹਨਾਂ ਨੇ ਕਈ ਮਹੱਤਵਪੂਰਨ ਗੱਲਾਂ ਲਿਖੀਆਂ। ਇਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕਿਰਪਾ ਕਰਕੇ ਮੈਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ ਤੇ ਪਾਰਟੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ, ਇੰਨਾ ਕਿਉਂ ਮਾੜਾ ਹੋ ਗਿਆ, ਤੇ ਇਹ ਉਹ ਕਹਿੰਦੇ ਜੀ ਕਾਰਨ ਕੀ ਬਣਿਆ ਵੀ ਭਾਈ ਆਪਾਂ ਇਹਦੇ ਤੇ ਸਿਰ ਜੋੜ ਕੇ ਵਿਚਾਰਾ ਕਰੀਏ। ਉਹਨਾਂ ਦੀ ਇਸ ਗੱਲ ਨੂੰ ਮੰਨਣ ਦੀ ਥਾਂ ਦੇ ਉੱਤੇ ਕਹਿੰਦੇ ਵੀ ਪਾਰਟੀ ਦੀ ਕੋਰ ਕਮੇਟੀ ਦੇ ਵਿੱਚ ਇਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਚੱਲ ਪਈ। ਤੇ ਹੁਣ ਨਵੀਂ ਜਾਣਕਾਰੀ ਪ੍ਰਾਪਤ ਹੋਈ ਹੈ ਵੀ ਭਾਈ ਚਰਨਜੀਤ ਸਿੰਘ ਬਰਾੜ ਹੋਰੀ ਫਿਰ ਬਾਗੀ ਹੋ ਗਏ ਆ। ਉਹ ਕਹਿੰਦੇ ਵੀ ਜੇ ਪਾਰਟੀ ਮਰ ਗਈ ਤਾਂ ਫਿਰ ਅਸੀਂ ਜਿਉਂਦੇ ਕਿਵੇਂ ਰਵਾਂਗੇ। ਜੇਕਰ ਮੈਂ ਇਹ ਗੱਲ ਕਹੀ ਵੀ ਭਾਈ ਆਪਾਂ ਪਾਰਟੀ ਬਚਾਉਣ ਲਈ ਆਹ ਆਹ ਉਦਮ ਕਰੀਏ, ਤੁਸੀਂ ਮੈਨੂੰ ਕਿਸੇ ਅਹੁਦੇ 'ਚ ਨਾ ਲਵੋ, ਪਾਰਟੀ ਤਾਂ ਬਚਾ ਲਓ, ਪਾਰਟੀ ਜਿਉਂਦੀ ਰਹੀ ਤਾਂ ਆਪਾਂ ਜਿਉਂਦੇ ਰਵਾਂਗੇ। ਉਹਨਾਂ ਨੇ ਕਿਹਾ ਜੀ ਕਿ ਮੇਰੇ ਉੱਤੇ ਕਾਰਵਾਈ ਕਰਨ ਦੀ ਗੱਲ ਕਰਦੇ ਆ, ਇਹ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ, ਕੁਝ ਕੁ ਹੋਰ ਜਿਹੜੇ ਚਾਪਲੂਸ ਆ, ਉਹਨਾਂ ਨੇ ਪ੍ਰਧਾਨ ਸਾਹਿਬ ਦੀਆਂ ਅੱਖਾਂ ਦੇ ਵਿੱਚ ਘੱਟਾ ਹੀ ਇਹੋ ਜਿਹਾ ਪਾਇਆ, ਇਹਨਾਂ ਨੂੰ ਹੋਰ ਕੋਈ ਦਿਸਦਾ ਹੀ ਨਹੀਂ।
ਜੀ ਟਹਿਣਾ ਸਾਹਿਬ, ਉਧਰ ਬਿਕਰਮ ਮਜੀਠੀਆ ਹੋਰਾਂ ਦੀ ਜੇ ਗੱਲ ਕਰੀਏ ਤਾਂ ਕਹਿੰਦੇ ਹਾਈ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲੀ ਹੈ ਜੀ।
ਤਾਂ ਬਿਲਕੁਲ ਜੀ, ਉਹਨਾਂ ਨੂੰ ਰਾਹਤ ਮਿਲੀ ਹੈ ਜੀ ਵਕਤੀ ਤੌਰ ਦੇ ਉੱਤੇ, ਪਰ ਇਹ ਜਿਹੜਾ ਰਾਹਤ ਆ ਇਹ ਕੋਈ ਲੰਮੇ ਸਮੇਂ ਦੀ ਤਾਂ ਨਹੀਂ ਆ, ਪਰ ਹਾਂ ਵਕਤੀ ਤੌਰ ਦੇ ਉੱਤੇ ਰਾਹਤ ਇਹਨਾਂ ਨੂੰ ਜ਼ਰੂਰ ਮਿਲੀ ਹੈ। ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਭਾਈ ਇਹਨਾਂ ਨੂੰ ਰਾਹਤ ਮਿਲੀ ਹੈ ਸਿਰਫ 8 ਜੁਲਾਈ ਤੱਕ ਦੇ ਲਈ, ਕਿਉਂਕਿ ਵਾਰ-ਵਾਰ ਇਹਨਾਂ ਨੂੰ SIT ਦੇ ਵੱਲੋਂ ਬੁਲਾਇਆ ਜਾਂਦਾ ਸੀਗਾ। ਪਿਛਲੀ ਵਾਰ ਵੀ ਬੁਲਾਇਆ ਗਿਆ ਸੀ ਜਦੋਂ ਇਹ ਉਦੋਂ ਜਾ ਕੇ ਆਏ ਆ, ਪਰ ਹੁਣ ਜਾਣਕਾਰੀ ਮਿਲੀ ਹੈ ਜੀ ਕਿ ਇਹਨਾਂ ਨੂੰ ਰਾਹਤ ਮਿਲ ਗਈ ਆ। ਇਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਵੀ ਭਾਈ ਮੈਨੂੰ ਵਾਰ-ਵਾਰ ਇੱਥੇ ਬੁਲਾਇਆ ਜਾਂਦਾ, ਤੇ ਹਾਈ ਕੋਰਟ ਨੇ ਕਿਹਾ ਜੀ ਕਿ 8 ਜੁਲਾਈ ਤੱਕ ਤੁਹਾਨੂੰ ਈਡੀ ਜਿਹੜੀ ਹੈਗੀ SIT ਇਹਦੇ ਵੱਲੋਂ ਨਹੀਂ ਬੁਲਾਇਆ ਜਾ ਸਕੂਗਾ। ਸੋ ਵੇਖਦੇ ਭਾਈ 8 ਜੁਲਾਈ ਤੋਂ ਕੀ ਬਣਦਾ ਬਾਅਦ। ਪਰ ਇਹ ਗੱਲ ਜ਼ਰੂਰ ਹੈ ਜੀ ਕਿ ਪਿਛਲੇ ਲੰਮੇ ਸਮੇਂ ਤੋਂ ਮਜੀਠੀਆ ਵਿਵਾਦ ਪੈਦਾ ਹੋਇਆ। ਮਜੀਠੀਆ ਹੋਰਾਂ ਨੂੰ ਬਹੁਤ ਵਾਰ SIT ਨੇ ਬੁਲਾਇਆ, ਨਸ਼ਿਆਂ ਦਾ ਮਾਮਲਾ ਹੈਗਾ, NDPS act ਦਾ ਮਾਮਲਾ ਹੈਗਾ। ਮਜੀਠੀਆ ਹੋਰੀ ਇਹ ਗੱਲ ਕਹਿੰਦੇ ਹੁੰਦੇ ਕਿ Bhagwant Maan ਸਰਕਾਰ ਧੋਖਾ ਤੇ ਧੱਕਾ ਕਰ ਰਹੀ ਆ, ਇਹ ਜਾਣਬੁੱਝ ਕੇ ਮੇਰੇ ਨਾਲ ਕਿੜ ਕੱਢ ਰਹੇ ਆ। ਇੱਥੇ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਮਜੀਠੀਆ ਨਸ਼ੇ ਦਾ ਤਸਕਰ ਹੈ। ਸੋ ਆਹ ਡਰਾਮੇ ਡਰੂਮੇ 'ਚ ਚੱਲੀ ਜਾਂਦੇ ਆ, ਪਰ ਹੁਣ ਦੇਖਦੇ ਆ ਵੀ ਇਸ ਮਾਮਲੇ 'ਚ ਕੀ ਮੋੜ ਆਉਂਦਾ। 8 ਜੁਲਾਈ ਤੱਕ SIT Bikram Singh Majithia ਨੂੰ ਪੁੱਛਗਿੱਛ ਵਾਸਤੇ ਨਹੀਂ ਬੁਲਾ ਸਕਦੀ।
ਜੀ ਟਹਿਣਾ ਸਾਹਿਬ, ਸਵਾਤੀ ਮਾਲੀਵਾਲ ਹੋਰਾਂ ਦਾ ਨਾਂ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਕਹਿੰਦੇ ਸਵਾਤੀ ਮਾਲੀਵਾਲ ਨੇ India ਗੱਠਜੋੜ ਦੇ ਨੇਤਾਵਾਂ ਨੂੰ ਮਿਲਣ ਦਾ ਸਮਾਂ ਮੰਗਿਆ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ India ਗੱਠਜੋੜ ਦੇ ਨੇਤਾਵਾਂ ਨੂੰ ਮਿਲਣ ਦਾ ਸਮਾਂ ਮੰਗਿਆ ਤੇ ਵੇਖਦੇ ਹਾਂ ਵੀ ਭਾਈ ਇਸ ਸਮੇਂ ਤੋਂ ਬਾਅਦ ਹੁਣ ਕੀ ਬਣਦਾ। ਸਵਾਤੀ ਮਾਲੀਵਾਲ ਦੇ ਵੱਲੋਂ ਮੰਗ ਕੀਤੀ ਗਈ ਹੈ ਰਾਹੁਲ ਗਾਂਧੀ ਦੇ ਕੋਲੋਂ ਤੇ ਸ਼ਰਦ ਪਵਾਰ ਦੇ ਕੋਲੋਂ ਕਿ ਮੈਨੂੰ ਮਿਲਣ ਵਾਸਤੇ ਵਕਤ ਦਿੱਤਾ ਜਾਵੇ। ਮੈਨੂੰ ਨਿੱਜੀ ਤੌਰ ਤੇ ਐਂ ਲੱਗਦਾ ਵੀ ਸ਼ਾਇਦ ਮਿਲਣ ਦਾ ਵਕਤ ਨਾ ਮਿਲੇ। ਉਹਦਾ ਕਾਰਨ ਵੱਡਾ ਇਹ ਆ ਵੀ India ਗੱਠਜੋੜ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ, India ਗੱਠਜੋੜ ਦੇ ਵਿੱਚ ਕਾਂਗਰਸ ਵੀ ਹੈ ਤੇ ਬਾਕੀ ਧਿਰਾਂ ਵੀ ਹੈ। ਜੇ ਮੰਨ ਲਓ ਅੱਜ ਕੇਜਰੀਵਾਲ ਦੇ ਖਿਲਾਫ ਗੱਲਬਾਤ ਕਰਨ ਵਾਸਤੇ ਤੇ ਸਵਾਤੀ ਮਾਲੀਵਾਲ ਜਾਂਦੀ ਹੈ ਤੇ ਫਿਰ ਭਾਈ ਇਸ ਗੱਲ ਦਾ ਰੌਲਾ ਵੀ ਪਊਗਾ ਵੀ ਭਾਈ ਦੇਖੋ ਆਪਦੇ ਜਿਹੜੇ ਹਿੱਸੇਦਾਰ ਆ, ਜਿਹੜੇ ਕਿ ਪਾਰਟੀ ਦੇ ਵਿੱਚ ਨਾਲ ਜੁੜ ਕੇ ਚੱਲ ਰਹੇ ਆ, ਉਹਨਾਂ ਦੇ ਵਿੱਚੋਂ ਹੀ ਇੱਕ ਦੇ ਕੋਲੇ ਸ਼ਿਕਾਇਤਾਂ ਲਾ ਕੇ ਆਏ ਆ ਤੇ ਉਹਨਾਂ ਨੇ ਇਹ ਗੱਲ ਕਹਿਣੀ ਆ ਵੀ ਭਾਈ ਆਹ ਦੇਖੋ ਜੀ, ਫਿਰ ਤਾਂ ਪਾਰਟੀ ਦੇ ਵਿੱਚ ਫਿੱਕ ਪੈ ਸਕਦੀ ਆ। ਸੋ ਸਵਾਤੀ ਮਾਲੀਵਾਲ ਜਿਹੜੀ ਕਿ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਦੇ ਉੱਤੇ ਦੋਸ਼ ਲਾਉਣ ਕਰਕੇ ਚਰਚਾ ਦੇ ਵਿੱਚ ਆਈ, ਜਿਹੜਾ ਵਿਭਵ ਕੁਮਾਰ ਇਸ ਵੇਲੇ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ, ਜਿਹਦੇ ਉੱਤੇ ਦੋਸ਼ ਲੱਗਾ ਸਵਾਤੀ ਮਾਲੀਵਾਲ ਦੇ ਉੱਤੇ ਅਤਿਆਚਾਰ ਕਰਨਾ, ਢਿੱਡ 'ਚ ਲੱਤਾਂ ਮਾਰਨ ਦਾ। ਸੋ ਉਹ ਸਵਾਤੀ ਮਾਲੀਵਾਲ ਦੀ ਇਹ ਗੱਲ ਆ, ਕਿਉਂਕਿ ਇਹ ਮਾਮਲਾ ਹੁਣ ਠੰਡਾ ਜਿਹਾ ਪੈ ਗਿਆ, ਕੇਜਰੀਵਾਲ ਮੁੜ ਕੇ ਜੇਲ੍ਹ ਦੇ ਵਿੱਚ ਹੈ ਤੇ ਸਵਾਤੀ ਮਾਲੀਵਾਲ ਨੇ ਇਹ ਗੱਲ ਕਹੀ ਆ ਕਿ ਮੈਂ ਮਿਲਣ ਦਾ ਸਮਾਂ ਮੰਗਿਆ ਰਾਹੁਲ ਗਾਂਧੀ ਦੇ ਕੋਲੋਂ ਤੇ ਮੈਂ ਮਿਲ ਕੇ ਕੁਝ ਗੱਲਾਂ ਕਰਨੀਆਂ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਆਪਾਂ Bharat ਦੀਆਂ ਜੇਲ੍ਹਾਂ ਦੀ। ਵੈਸੇ ਤਾਂ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਕਿ Bharat ਦੀਆਂ ਜੇਲ੍ਹਾਂ ਦੇ ਵਿੱਚ ਚਿੜੀ ਵੀ ਖੰਭ ਨਹੀਂ ਮਾਰ ਸਕਦੀ, ਪਰ ਆਏ ਦਿਨ ਕੋਈ ਨਾ ਕੋਈ ਵੀਡੀਓ, ਕੋਈ ਨਾ ਕੋਈ ਇਹੋ ਜਿਹੀ ਖਬਰ ਇਹਨਾਂ ਜੇਲ੍ਹਾਂ ਨੂੰ ਲੈ ਕੇ ਜ਼ਰੂਰ ਵਾਇਰਲ ਹੁੰਦੀ ਹੈ, ਜ਼ਰੂਰ ਅੱਗੇ ਵੱਧਦੀ ਹੈ। ਔਰ ਹੁਣ ਵੀ ਕਹਿੰਦੇ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਦੇ ਵਿੱਚੋਂ ਇੱਕ ਹੋਰ ਵੀਡੀਓ ਜਿਹੜੀ ਉਹ ਵਾਇਰਲ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਬਹੁਤ ਵੱਡੀ ਤੇ ਹੈਰਾਨੀਜਨਕ ਗੱਲ ਆ ਕਿ Punjab ਦੀਆਂ ਤੇ ਸਮੁੱਚੇ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਹੋਈ ਕੀ ਕੀ ਜਾਂਦਾ। ਜੇਲ੍ਹਾਂ ਦੇ ਵਿੱਚ ਕਿਸ ਤਰੀਕੇ ਨਾਲ ਗੈਂਗਸਟਰ ਆ ਜਿਹੜੇ ਉਹ ਮੌਜ ਮਸਤੀਆਂ ਕਰਦੇ ਆ। ਜੇਲ੍ਹਾਂ ਦਾ ਇੱਕ ਪੈਸੇ ਦਾ ਕਿਸੇ ਨੂੰ ਕੋਈ ਭੈ ਨੀਗਾ, ਡਰ ਨੀਗਾ। ਦੋ ਇੰਟਰਵਿਊ ਆਪਾਂ ਜਾਣਦੇ ਜੀ ਕਿ ਲਾਰੈਂਸ ਬਿਸ਼ਨੋਈ ਦੀਆਂ ਜੇਲ੍ਹ ਦੇ ਵਿੱਚੋਂ ਪਹਿਲਾਂ ਹੋਈਆਂ ਤੇ ਅੱਜ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਉਹ ਕਿਹੜੀ ਜੇਲ੍ਹ 'ਚ ਹੋਈਆਂ। ਤੇ ਜੇ ਅਸੀਂ Punjab ਦੀ ਸਰਕਾਰ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਨੇ ਜੀ ਸਾਡੇ ਵਾਲੇ ਪਾਸੇ ਨਹੀਂ ਹੋਈਆਂ। ਜੇ ਰਾਜਸਥਾਨ ਦੀ ਗੱਲ ਕਰਦੇ ਹੋ, ਕਹਿੰਦੇ ਜੀ ਸਾਡੇ ਪਾਸੇ ਨਹੀਂ ਹੋਈਆਂ। ਤੇ ਹੁਣ ਇਹ ਰੌਲਾ ਫੇਰ ਚੱਲ ਪੈਣਾ, ਕਿਉਂਕਿ ਗੁਜਰਾਤ ਦੇ ਵਿੱਚ ਸਾਬਰਮਤੀ ਜੇਲ੍ਹ ਆ, ਹੁਣ ਇਸ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਬੰਦ ਆ ਤੇ ਉਹਦੀ 17 ਸਕਿੰਟ ਦੀ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈ ਆ। 17 ਸਕਿੰਟ ਦੀ ਵੀਡੀਓ ਦੇ ਵਿੱਚ ਉਹ ਪਾਕਿਸਤਾਨ ਦੇ ਇੱਕ ਗੈਂਗਸਟਰ ਉਸ ਡੌਨ ਨੂੰ, ਸ਼ਹਿਨਾਜ਼ ਭੱਟੀ ਨੂੰ ਫੋਨ ਦੇ ਉੱਤੇ ਵੀਡੀਓ ਕਾਲ ਦੇ ਉੱਤੇ ਵਧਾਈ ਦੇ ਰਿਹਾ ਜੀ ਈਦ ਦੀ। ਉਹਨੂੰ ਕਹਿੰਦਾ ਜੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹ ਕਹਿੰਦਾ ਜੀ ਅੱਗੋਂ ਈਦ ਅੱਜ ਨਹੀਂ ਗੀ, ਈਦ ਤਾਂ ਕੱਲ੍ਹ ਨੂੰ ਆ, ਵੀ ਅੱਜ ਤਾਂ ਬਾਕੀ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਈਦ ਮਨਾਈ ਜਾ ਰਹੀ ਆ, ਆਪਣੇ ਈਦ ਕੱਲ੍ਹ ਨੂੰ ਆ। ਤੇ ਫਿਰ ਲਾਰੈਂਸ ਅੱਗੋਂ ਇਹ ਗੱਲ ਕਹਿੰਦਾ ਜੀ ਕਿ ਚਲੋ ਫਿਰ ਮੈਂ ਕੱਲ੍ਹ ਨੂੰ ਤੁਹਾਨੂੰ ਫੋਨ ਕਰਕੇ ਵਧਾਈ ਦਿੰਦਾ, ਮਤਲਬ ਕੱਲ੍ਹ ਨੂੰ ਉਹ ਫਿਰ ਫੋਨ ਕਰੂਗਾ। ਇਹਦਾ ਮਤਲਬ ਇਹ ਹੈ ਜੀ ਕਿ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਵੀ ਮੋਬਾਈਲ ਆਮ ਆ।
ਇਹਦਾ ਮਤਲਬ ਇਹ ਆ ਕਿ ਦਿੱਲੀ ਦੀਆਂ ਜੇਲ੍ਹਾਂ 'ਚ ਵੀ ਆਮ ਆ, Punjab ਦੀਆਂ ਜੇਲ੍ਹਾਂ ਵਿੱਚ ਤਾਂ ਹੈ ਹੀ ਆਮ, ਤੇ ਰਾਜਸਥਾਨ ਦੀਆਂ ਜੇਲ੍ਹਾਂ ਦੇ ਵਿੱਚ ਵੀ ਆਮ ਹੀ ਆ, ਤੇ ਪੂਰੇ Bharat ਦੇ ਵਿੱਚ ਜੇਲ੍ਹਾਂ ਦੇ ਵਿੱਚ ਹਾਲਤ ਇੱਕੋ ਜਿਹੀ ਹੈ, ਇਹਦਾ ਮਤਲਬ ਇਹ ਨਿਕਲਦਾ। ਸੋ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਤੇ ਰੌਲਾ ਬਹੁਤ ਪੈ ਗਿਆ ਵੀ ਭਾਈ ਭਾਵੇਂ ਕੋਈ ਵੀ ਦੇਸ਼ ਦੀ ਜੇਲ੍ਹ ਹੋਵੇ, ਉਹਦੇ ਵਿੱਚ VVIP ਸਹੂਲਤਾਂ ਕਿਸ ਤਰੀਕੇ ਨਾਲ ਮਿਲਦੀਆਂ ਲਾਰੈਂਸ ਬਿਸ਼ਨੋਈ ਵਰਗਿਆਂ ਨੂੰ। ਸਿੱਧੂ ਮੂਸੇਵਾਲਾ ਦੇ ਪਿਤਾ ਨੇ ਇਹ ਗੱਲ ਕਹੀ ਆ ਤੇ ਉਹਨਾਂ ਨੇ ਕਿਹਾ ਜੀ ਕਿ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਵੀ ਕੇਂਦਰ ਤੇ ਸੂਬੇ ਦੀਆਂ ਸਰਕਾਰਾਂ ਗੈਂਗਸਟਰਾਂ ਨੂੰ ਪਾਲਦੀਆਂ, ਇਹ ਚਾਹੁੰਦੇ ਨਹੀਂ ਕਿ ਭਾਈ ਇਹਨਾਂ ਦੇ ਉੱਤੇ ਕੋਈ ਕਾਰਵਾਈ ਹੋਵੇ। ਤੇ ਹੁਣ ਵਾਲੀ ਵੀਡੀਓ ਤਾਂ ਇਸ ਗੱਲ ਦੀ ਬਿਲਕੁਲ ਉਹ ਕਦੇ ਨਿਸ਼ਾਨਦੇਹੀ ਕਰਦੀ ਆ। ਇਸ ਤੋਂ ਪਹਿਲਾਂ ਦੋ ਵੀਡੀਓ ਹੋ ਗਈਆਂ ਇਹਦੀਆਂ ਇੰਟਰਵਿਊ ਦੀਆਂ ਤੇ ਸਾਰਾ ਕੁਝ ਚੱਲੀ ਜਾਂਦਾ। ਬਿਕਰਮ ਸਿੰਘ ਮਜੀਠੀਆ ਨੇ ਵੀ ਇਸ ਮੁੱਦੇ ਦੇ ਉੱਤੇ ਬਹੁਤ ਤਿੱਖੇ ਸਵਾਲ ਚੁੱਕੇ ਆ। ਉਹਨਾਂ ਨੇ ਕਿਹਾ ਜੀ ਕਿ ਬਣੀ ਕੀ ਜਾਂਦਾ। ਹੁਣ ਤਾਂ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਨੇ ਇਹ ਗੱਲ ਕਹੀ ਆ ਵੀ ਗੁਜਰਾਤ ਦੇ ਵਿੱਚ ਸਰਕਾਰ ਹੈਗੀ ਜੀ BJP ਦੀ, ਤੇ ਫਿਰ ਹੁਣ ਸੁਨੀਲ ਜਾਖੜ ਕਿਉਂ ਨਹੀਂ ਬੋਲਦੇਗੇ ਵੀ ਭਾਈ ਸਾਡੇ ਜਿਹੜੇ ਸੂਬੇ ਦੇ ਵਿੱਚ ਸਰਕਾਰ ਆ ਤੇ ਉੱਥੇ ਵੀ ਹਾਲਤ ਉਹੋ ਜਿਹੀ ਆ। ਸੋ ਇੱਥੇ Punjab ਦੇ ਵਿੱਚ ਮਿਹਣਿਆਂ ਕਮਿਹਣਿਆਂ ਦੀ ਤੇ ਸਿਆਸਤ ਦੀ ਗੱਲ ਚੱਲ ਪਈ ਆ। ਸਿੱਟਾ ਕੀ ਨਿਕਲੂਗਾ ਕੁਝ ਕਹਿ ਨਹੀਂ ਸਕਦੇ, ਪਰ ਗੱਲ ਇਹ ਆ ਵੀ ਜੇਲ੍ਹਾਂ ਦੇ ਵਿੱਚ ਗੈਂਗਸਟਰਾਂ ਦੀਆਂ ਹੈਗੀਆਂ ਮੌਜਾਂ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸੁਨੀਲ ਜਾਖੜ ਹੋਰਾਂ ਦਾ ਤੁਸੀਂ ਜ਼ਿਕਰ ਕੀਤਾ, ਸੁਨੀਲ ਜਾਖੜ ਹੋਰਾਂ ਨੇ ਕਹਿੰਦੇ Punjab ਦੇ ਵਿੱਚ ਬਿਜਲੀ ਦਾ ਮੁੱਦਾ ਚੁੱਕਿਆ ਜੀ।
ਹਾਂ ਬਿਲਕੁਲ ਜੀ, Punjab ਦੇ ਵਿੱਚ ਬਿਜਲੀ ਦੀ ਮੰਗ ਹੀ ਇੰਨੀ ਵੱਧ ਗਈ ਆ ਵੀ ਅੱਜ ਨਹੀਂ ਤਾਂ ਕੱਲ੍ਹ ਜੇਕਰ ਇੱਦਾਂ ਦੀ ਮੰਗ ਚੱਲਦੀ ਰਹੀ ਤਾਂ ਗ੍ਰਿਡ ਜਵਾਬ ਦੇ ਜਾਣਗੇ। Punjab ਦੇ ਵਿੱਚ ਲਗਭਗ 16,000 ਮੈਗਾਵਾਟ ਬਿਜਲੀ ਦੀ ਮੰਗ ਆ ਇਸ ਵੇਲੇ, ਲਗਭਗ 16,000 ਮੈਗਾਵਾਟ। ਤੇ Punjab ਦੇ ਵਿੱਚ ਬਿਜਲੀ ਦੇ ਥਰਮਲ ਪਲਾਂਟ ਆ ਜਿਹੜੇ ਉਹ ਹੰਭੇ ਪਏ, ਥੱਕੇ ਪਏ, ਹਫੇ ਪਏ ਆ। ਸੋ ਇਸ ਕਰਕੇ ਸੁਨੀਲ ਜਾਖੜ ਹੋਰਾਂ ਨੇ ਗੱਲ ਕਹੀ ਆ ਵੀ ਤੁਸੀਂ ਤਾਂ ਕਹਿੰਦੇ ਸੀ ਵੀ 24 ਘੰਟੇ ਬਿਜਲੀ ਦਿਆ ਕਰਾਂਗੇ, ਅੱਜ Punjab ਦੇ ਵਿੱਚ ਲੰਮੇ ਲੰਮੇ ਕੱਟ ਕਈ ਥਾਵਾਂ ਤੇ ਲੱਗ ਰਹੇ ਆ। ਉਹ ਕਹਿੰਦੇ ਜੀ Punjab ਦੇ ਵਿੱਚ ਇੰਨੀ ਬਿਜਲੀ ਦੀ ਮੰਗ ਤੁਸੀਂ ਪੂਰੀ ਕਿਵੇਂ ਕਰੋਗੇ? ਉਹਨਾਂ ਨੇ Punjab ਦੇ ਲੋਕਾਂ ਨੂੰ ਵੀ ਗੱਲ ਕਹੀ ਆ ਕਿ ਭਾਈ ਤੁਸੀਂ ਵੀ ਬਿਜਲੀ ਸੋਚ ਸਮਝ ਕੇ ਵਰਤੋ। ਇਸ ਵੇਲੇ ਹਰ ਘਰ 'ਚ AC, cooler, ਪੱਖੇ, ਫਰਿੱਜਾਂ ਚੱਲਦੀਆਂ, ਮੋਟਰਾਂ ਦੇ ਚੱਲ ਰਹੀਆਂ, ਇਸ ਵੇਲੇ ਬਿਜਲੀ ਬਿਜਲੀ ਚਾਹੀਦੀ ਆ। ਉਹਨਾਂ ਨੇ ਗੱਲ ਕਹੀ ਵੀ ਭਾਈ ਇੱਦਾਂ ਦਾ ਕੁਝ ਨਾ ਕੀਤਾ ਜਾਵੇ ਜਿਹਦੇ ਕਰਕੇ ਭਵਿੱਖ ਦੇ ਵਿੱਚ ਸੰਕਟ ਵੱਡਾ ਪੈਦਾ ਹੋਵੇ। ਉਹਨਾਂ ਨੇ Bhagwant Maan ਨੂੰ ਵੀ ਇਹ ਗੱਲ ਕਹੀ ਆ ਵੀ ਤੁਸੀਂ ਵੀ ਬਦਲੀਆਂ ਫਸਲਾਂ ਦੇ ਵੱਲ ਲੋਕਾਂ ਦਾ ਧਿਆਨ ਕੇਂਦਰਿਤ ਕਰੋ ਵੀ ਭਾਈ ਐਤਕੀ ਜੇਕਰ ਆਪਾਂ ਝੋਨਾ ਘੱਟ ਬੀਜਦੇ, ਪਰ ਗੱਲ ਇਹ ਵੀ ਝੋਨਾ ਘੱਟ ਬੀਜਦੇ ਉਹ ਕਿਵੇਂ ਸੰਭਵ ਆ ਵੀ ਜਿੰਨੀ ਦੇਰ ਤੱਕ ਸਰਕਾਰਾਂ ਦੇ ਵੱਲੋਂ ਕੋਈ ਬਦਲਵੀਂ ਖੇਤੀ ਦੀ ਗੱਲ ਨਹੀਂ ਕੀਤੀ ਜਾਂਦੀ। ਐਤਕੀ ਤਾਂ ਕਿਸਾਨ ਨਰਮਾ ਛੱਡ ਕੇ ਝੋਨੇ ਵੱਲ ਆ ਗਏ। ਉਹ ਕਹਿੰਦੇ ਜੀ ਕਿ ਦੇਖੋ ਨਰਮੇ ਦੀ ਗੁਲਾਬੀ ਸੁੰਡੀ ਕਰਕੇ, ਚਿੱਟੀ ਮੱਖੀ ਕਰਕੇ ਜਿਵੇਂ ਨੁਕਸਾਨ ਦੀ ਗੱਲ ਆਉਂਦੀ ਸਾਹਮਣੇ, ਅਸੀਂ ਕਿਉਂ ਬੀਜੀਏ, ਮਾੜੇ ਬੀਜ ਤੇ ਮਾੜੀਆਂ ਸਪਰੇਆਂ ਦੇ ਕਰਕੇ ਅਸੀਂ ਟੁੱਟੇ ਪਏ ਆ। ਸੋ ਗੱਲ ਇਹ ਵੀ ਕੇਂਦਰ ਦੀ ਸਰਕਾਰ ਨੂੰ ਵੀ ਬਦਲਵੀਆਂ ਫਸਲਾਂ ਦੇ ਵੱਲ ਢੁਕਵਾਂ ਧਿਆਨ ਦੇਣਾ ਪਊਗਾ, Punjab ਦੇ ਲੋਕਾਂ ਨੂੰ ਵੀ ਤੇ Punjab ਦੀ ਸਰਕਾਰ ਨੂੰ ਵੀ ਇਸ ਮਸਲੇ ਦੇ ਵੱਲ ਮਿਲ ਬੈਠ ਕੇ ਵਿਚਾਰਨਾ ਪਊਗਾ, ਨਹੀਂ ਤਾਂ ਮਸਲੇ ਦਾ ਹੱਲ ਨਹੀਂ ਨਿਕਲਣਾ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਅਸੀਂ ਗੱਲ ਕਰਦੇ ਹਾਂ ਹੁਣ Punjab ਦੇ ਵਿੱਚ ਕਹਿੰਦੇ ਆ ਕਿ 10,000 ਪੁਲਿਸ ਮੁਲਾਜ਼ਮਾਂ ਦੀ ਭਰਤੀ ਹੋਊਗੀ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਮੁੱਖ ਮੰਤਰੀ ਨੇ ਗੱਲ ਕਹੀ ਆ ਕਿ Punjab ਦੇ ਵਿੱਚ 10,000 ਪੁਲਿਸ ਮੁਲਾਜ਼ਮ ਨਵਾਂ ਭਰਤੀ ਕਰਾਂਗੇ। ਉਹਨਾਂ ਨੇ ਡਿਪਟੀ ਕਮਿਸ਼ਨਰਾਂ ਦੇ ਨਾਲ, SSPs ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ Punjab ਦੇ ਵਿੱਚ ਜੇਕਰ ਕੋਈ ਵੀ ਨਸ਼ਾ ਤਸਕਰੀ ਨਾਲ ਜੁੜਿਆ ਸਾਹਮਣੇ ਆ ਗਿਆ, ਜੇਕਰ ਕੋਈ ਗਲਤ ਕੰਮ ਕਰਦਾ ਫੜਿਆ ਗਿਆ, ਤਾਂ ਉਹ ਕਿਸੇ ਵੀ ਕੀਮਤ ਦੇ ਉੱਤੇ ਉਹ ਕਹਿੰਦੇ ਜੀ ਬਖਸ਼ਿਆ ਨਹੀਂ ਜਾਊਗਾ। ਜੇਕਰ ਕੋਈ ਪੁਲਿਸ ਮੁਲਾਜ਼ਮ ਇਹ ਕੁਝ ਕਰੂਗਾ, ਉਹ ਕਹਿੰਦੇ ਜੀ ਉਹਨੂੰ ਅਸੀਂ ਆਉਂਦੇ ਸਮੇਂ ਦੇ ਵਿੱਚ ਤੇ ਬਰਖਾਸਤ ਕਰਾਂਗੇ। ਨਾਲ ਹੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਵਿੱਖ ਦੇ ਵਿੱਚ ਅਸੀਂ ਜੇਕਰ ਕੋਈ ਬੰਦਾ ਨਸ਼ਾ ਤਸਕਰ ਫੜਿਆ ਜਾਂਦਾ, ਉਹਦੀ ਪ੍ਰਾਪਰਟੀ ਹੈ ਜਿਹੜੀ ਉਹ ਅਟੈਚ ਕਰ ਦਿਆਂਗੇ ਤੇ ਫਿਰ ਉਹਦੇ ਪੱਲੇ ਕੁਛ ਨਹੀਂ ਰਹੂਗਾ। ਉਹਨਾਂ ਨੇ ਕਿਹਾ ਜੀ ਕਿ ਜੇਕਰ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਜਿਹੜਾ ਸ਼ਹਿਰ ਦੇ ਵਿੱਚ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਜਾਂਦਾ, ਕੋਈ ਨਸ਼ਾ ਤਸਕਰ ਦੀ ਖਬਰ ਸਾਹਮਣੇ ਆਉਂਦੀ ਆ, ਉਹਦੇ ਲਈ ਸੰਬੰਧਿਤ ਡਿਪਟੀ ਕਮਿਸ਼ਨਰ ਜਾਂ SSP ਜ਼ਿੰਮੇਵਾਰ ਹੋਣਗੇ। ਉਹ ਕਹਿੰਦੇ ਵੀ ਜੇਕਰ ਪੁਲਿਸ ਮੁਲਾਜ਼ਮਾਂ ਦੀ ਕਈ ਥਾਵਾਂ ਤੇ ਤਸਕਰਾਂ ਨਾਲ ਯਾਰੀ ਵੀ ਹੁੰਦੀ ਹੈ, ਜੇਕਰ ਭਾਈ ਉਹਦੀ ਯਾਰੀ ਨਿਭਾਉਣਗੇ ਵੀ ਭਾਈ ਬੰਦਾ ਫੜਾਇਆ ਤੇ ਨਾਲ ਦੀ ਨਾਲ ਯਾਰੀ ਦੇ ਵਿੱਚ ਛੱਡਤਾ, ਤੇ ਫਿਰ ਭਾਈ ਇਹੋ ਜਿਹੇ ਪੁਲਿਸ ਮੁਲਾਜ਼ਮ ਸਸਪੈਂਡ ਕਰਾਂਗੇ ਜਾਂ ਉਹਨਾਂ ਦੀ ਬਦਲੀ ਚੰਡੀਗੜ੍ਹ ਦੀ ਕਰ ਦਿਆ ਕਰਾਂਗੇ। ਅਸਲ ਦੇ ਵਿੱਚ ਇਹ ਸਾਰਾ ਕੁਝ ਹੁਣ ਤਾਂ ਕਰਨਾ ਪੈ ਰਿਹਾ ਵੀ ਪਿਛਲੇ ਕੁਝ ਕੁ ਮਹੀਨਿਆਂ ਤੋਂ ਚਰਚੇ ਚੱਲੇ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਨਸ਼ਾ ਤਸਕਰੀ ਬਹੁਤ ਵੱਧ ਗਈ ਹੈ, ਚੋਰੀਆਂ ਬਹੁਤ ਵੱਧ ਗਈਆਂ, ਗੁੰਡਾਗਰਦੀ ਬਹੁਤ ਵੱਧ ਗਈ ਹੈ, ਫਿਰੌਤੀਆਂ ਬਹੁਤ ਵੱਧ ਗਈਆਂ। ਤੇ Bhagwant Maan ਸਰਕਾਰ ਇਸ ਗੱਲ ਕਰਕੇ ਵੀ ਕਿਰਕਰੀ ਦੇ ਵਿੱਚ ਹੈ ਵੀ ਆਮ ਆਦਮੀ ਪਾਰਟੀ ਦਾ ਇੱਕ ਪਤਾ ਲੱਗਾ ਜੀ ਮੀਡੀਆ ਸੈੱਲ ਦਾ ਬੰਦਾ, ਉਹਦੇ ਗਡਾਊਨ ਦੇ ਵਿੱਚੋਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਨਸ਼ੀਲੀਆਂ ਗੋਲੀਆਂ ਮਿਲੀਆਂ। ਇਹ ਖਬਰਾਂ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈਆਂ। ਸੋ ਗੱਲ ਇਹ ਜੀ ਕਿ ਹੁਣ Bhagwant Maan ਹੋਰੀ ਇਹਨਾਂ ਮਸਲਿਆਂ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕਿੰਨੀ ਕੁ ਠੱਲ ਪੈਂਦੀ ਆ, ਇਹ ਹੁਣ ਸਮਾਂ ਬਿਆਨ ਕਰੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਬੜਾ ਹੈਰਾਨ ਕਰਦਾ ਅੰਕੜਾ ਸਾਹਮਣੇ ਆਇਆ ਜੀ, ਕਹਿੰਦੇ ਆ ਕਿ Punjab ਦੇ ਵਿੱਚ 1 ਲੱਖ ਤੋਂ ਵੱਧ ਮਰੇ ਹੋਏ ਲੋਕ ਹੀ ਬੁਢਾਪਾ ਪੈਨਸ਼ਨ ਲਈ ਜਾ ਰਹੇ ਨੇ ਜੀ।
ਹਾਂ ਬਿਲਕੁਲ ਜੀ, ਇਹ ਗੱਲ ਬੜੀ ਸੱਚੀ ਵੀ ਹੈ ਤੇ ਬੜੀ ਸ਼ਰਮਨਾਕ ਵੀ ਹੈ, ਕਿਉਂਕਿ Punjab ਦੇ ਲੋਕਾਂ ਦਾ ਕਿਹੜਾ ਕੋਈ ਦੀਨ ਮਜ਼ਹਬ ਆ। ਗੱਲ ਤਾਂ ਇਹ ਆ, ਬਹੁਤ ਸਾਰੇ ਚੰਗੇ ਲੋਕ ਵੀ ਆ, ਪਰ ਬਹੁਤ ਸਾਰੇ ਲੋਕ ਲਾਹਨਤੀ ਵੀ ਆ। ਦੁੱਖ ਹੁੰਦਾ ਇਸ ਗੱਲ ਦੇ ਉੱਤੇ ਵੀ ਭਾਈ ਲੋਕਾਂ ਨੇ ਸ਼ਰਮ ਕਿਵੇਂ ਲਾਹੀ ਆ। ਦੇਖੋ, ਇਖਲਾਕ ਤੋਂ ਸੱਖਣੇ ਹੋਏ ਪਏ ਅਸੀਂ Punjabi, ਤੇ ਇਹਦੇ ਕਰਕੇ ਸਾਰੀਆਂ ਖਬਰਾਂ ਆ ਰਹੀਆਂ। ਇਖਲਾਕ ਤੋਂ ਸੱਖਣੇ, ਮਰਜ਼ੀ ਮੁਤਾਬਕ ਜ਼ਿੰਦਗੀ ਜਿਉਣ ਵਾਲੇ, ਬੇਅਸੂਲੇ, ਬੇਤਰਤੀਬੇ Punjabi ਆ ਜਿਹੜੇ ਅਸੀਂ, ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਦਾ ਵੀ ਭਾਈ ਸਾਡੇ ਕਿਹੜੇ ਹੱਕ ਆ ਤੇ ਕਿਹੜੇ ਸਾਡੇ ਫਰਜ਼ ਆ। Punjab ਦੇ ਵਿੱਚ ਬੁਢਾਪਾ ਪੈਨਸ਼ਨ 750 ਰੁਪਈਆ ਮਿਲਦੀ ਆ, ਪਰ ਗੱਲ ਇਹ ਜੀ ਕਿ 1 ਲੱਖ ਦੇ ਕਰੀਬ ਬਜ਼ੁਰਗਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੇ ਪਰਿਵਾਰਕ ਮੈਂਬਰ ਹਾਲੇ ਵੀ ਪੈਨਸ਼ਨ ਲਈ ਜਾਂਦੇ ਆ। ਨਿਯਮਾਂ ਦੇ ਮੁਤਾਬਕ ਜੇਕਰ ਕਿਸੇ ਬਜ਼ੁਰਗ ਦੀ ਮੌਤ ਹੋ ਗਈ ਤਾਂ ਪਰਿਵਾਰਕ ਮੈਂਬਰ ਡੈਥ ਸਰਟੀਫਿਕੇਟ ਲੈ ਕੇ ਤੇ ਫਿਰ ਉਹ ਵਿਭਾਗ ਦੇ ਵਿੱਚ ਜਮ੍ਹਾਂ ਕਰਵਾਉਂਦੇ ਵੀ ਭਾਈ ਹੁਣ ਉਹ ਸ਼ਖਸੀਅਤ ਸਾਡੇ ਬਜ਼ੁਰਗ ਨਹੀਂ ਰਹੇ ਤੇ ਕਿਰਪਾ ਕਰਕੇ ਤੁਸੀਂ ਇਹਨੂੰ ਹੁਣ ਬੰਦ ਕਰ ਦਿਓ ਜੀ ਇਸ ਬੁਢਾਪਾ ਪੈਨਸ਼ਨ ਨੂੰ, ਪਰ ਇੱਥੇ ਨਹੀਂ ਕਰਦੇ Punjab ਦੇ ਵਿੱਚ। ਸੋ ਅਗਲੀ ਗੱਲ ਇਹ ਜੀ ਕਿ ਹੁਣ ਇਸ ਮਾਮਲੇ ਤੇ ਇਨਕੁਆਇਰੀ ਹੋਊਗੀ। ਤੇ ਉਸ ਤੋਂ ਅਗਲੀ ਗੱਲ ਇੱਕ ਹੋਰ ਮਹੱਤਵਪੂਰਨ ਹੈ ਵੀ Punjab ਦੇ ਵਿੱਚ ਪਤਾ ਲੱਗਾ 1800 ਕਰੋੜ ਰੁਪਏ ਤੋਂ ਵੱਧ ਦੀ ਬਿਜਲੀ ਚੋਰੀ ਹਰ ਸਾਲ ਹੋ ਰਹੀ ਆ। ਇਹ ਵੀ ਇੱਕ ਬਹੁਤ ਵੱਡੀ ਤੇ ਖਤਰਨਾਕ ਗੱਲ ਆ, 1800 ਕਰੋੜ ਰੁਪਏ ਤੋਂ ਵੱਧ ਦੀ ਬਿਜਲੀ ਚੋਰੀ ਹੁੰਦੀ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਮਾਝਾ ਖੇਤਰ ਦੇ ਵਿੱਚ 50% ਬਿਜਲੀ ਚੋਰੀ ਹੋ ਰਹੀ ਆ। ਸੋ ਇਹ ਸਾਰੀਆਂ ਗੱਲਾਂ ਪੰਜਾਬੀਆਂ ਦੇ ਕਿਰਦਾਰ ਦੀ ਗਵਾਹੀ ਭਰਦੀਆਂ ਵੀ ਪੰਜਾਬੀਆਂ ਦਾ ਕਿਰਦਾਰ ਕਿਹੋ ਜਿਹਾ ਬਣੀ ਜਾਂਦਾ। ਮੁਫਤ ਦੇ ਵਿੱਚ ਚੀਜ਼ ਮਿਲ ਜੇ, ਮੁਫਤ ਦਾ ਖਾਈ ਚੱਲੋ, ਮੁਫਤ ਦਾ ਖਾਈ ਚੱਲੋ, ਮੁਫਤ ਦਾ ਖਾਈ ਚੱਲੋ, ਬਸ ਆਹੀ ਗੱਲ ਚੱਲੀ ਜਾਂਦੀ ਹੈ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਇੱਕ ਇਹੋ ਜਿਹੀ ਖਬਰ ਦੀ ਜਿਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਅਸ਼ਲੀਲ ਗੀਤ ਵਜਾਉਣ ਤੋਂ ਰੋਕਿਆ ਤਾਂ ਟਰੈਕਟਰ ਉਹਨਾਂ ਦੇ ਉੱਪਰ ਚਾੜ੍ਹ ਦਿੱਤਾ ਜੀ, ਇੱਕ ਬੱਚੇ ਦੀ ਮੌਤ ਹੋ ਗਈ ਹੈ।
ਹਾਂ ਬਿਲਕੁਲ ਜੀ, ਗੁਰਦਾਸਪੁਰ ਦੇ ਵਿੱਚ ਪਿੰਡ ਆ ਰਹੀਮਾਬਾਦ, ਇੱਥੋਂ ਖਬਰ ਆਈ ਆ। ਅਸ਼ਲੀਲ ਗੀਤ ਆ ਜਿਹੜੇ ਉਹ ਟਰੈਕਟਰ ਦੇ ਉੱਤੇ ਜਿਹੜਾ ਉਹ ਵਜਾਏ ਜਾ ਰਹੇ ਸੀਗੇ ਤੇ ਮਾਂ ਪੁੱਤ ਨੇ ਰੋਕਿਆ ਵੀ ਭਾਈ ਤੂੰ ਏਦਾਂ ਨਾ ਕਰ, ਏਦਾਂ ਨਹੀਂ ਕਰਨਾ ਚਾਹੀਦਾ। ਪਰ ਉਹ ਬੰਦਾ ਗੁੱਸੇ ਦੇ ਵਿੱਚ ਆ ਕੇ ਤੇ ਉਹਨੇ ਮਾਂ ਪੁੱਤ ਦੇ ਉੱਤੇ ਟਰੈਕਟਰ ਚਾੜਤਾ। ਪਤਾ ਲੱਗਾ ਜੀ ਕਿ ਬਾਅਦ ਦੇ ਵਿੱਚ ਮਾਂ ਦੀ ਮੌਤ ਹੋ ਗਈ ਤੇ ਪੁੱਤ ਆ ਜਿਹੜਾ ਉਹ ਗੰਭੀਰ ਜ਼ਖਮੀ ਆ, ਜਿਹੜਾ ਕਿ ਹਸਪਤਾਲ ਦੇ ਵਿੱਚ ਹੁਣ ਦਾਖਲ ਹੈਗਾ। ਤੇ ਇੱਥੋਂ ਫੁਕਰਗਰਦੀ ਦਾ ਵੀ ਪਤਾ ਚੱਲਦਾ, ਇੱਥੋਂ ਪਤਾ ਲੱਗਦਾ ਜੀ ਕਿ ਭਾਈ ਪੰਜਾਬੀਆਂ ਦਾ ਇੱਕ ਹਿੱਸਾ ਹੋਛਾ ਕਿੰਨਾ, ਚੱਕਵਾਂ ਕਿੰਨਾ, ਉਜੱਡ ਕਿੰਨਾ। ਇੱਥੋਂ ਇਸ ਗੱਲ ਦਾ ਪਤਾ ਲੱਗਦਾ ਵੀ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਕੇ ਨਹੀਂ ਰਾਜ਼ੀ। ਅਸੀਂ ਇਸ ਗੱਲ ਦੀ ਸ਼ਰਮ ਲਾਹੀ ਹੋਈ ਹੈ ਵੀ ਭਾਈ ਸਾਨੂੰ ਜੋ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ ਉਹ ਜ਼ਿੰਮੇਵਾਰੀਆਂ ਨਿਭਾਉਣ ਦੀ ਥਾਂ ਦੇ ਉੱਤੇ ਤੇ ਚੱਕਵੀਆਂ ਗੱਲਾਂ ਦੇ ਵਿੱਚ ਕਿੰਨੇ ਮਸਰੂਫ ਹੈਗੇ ਆ। ਸੋ ਦੁੱਖ ਹੁੰਦਾ ਜੀ ਇਹਨਾਂ ਗੱਲਾਂ ਦੇ ਉੱਤੇ ਕਿ ਪੰਜਾਬੀਆਂ ਦੇ ਬਾਰੇ ਕਿਹੋ ਜਿਹੀਆਂ ਖਬਰਾਂ ਆਉਂਦੀਆਂ ਜੀ।
ਜੀ ਬਿਲਕੁਲ ਸਹੀ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨੇ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਧੰਨਵਾਦ, ਧੰਨਵਾਦ।